ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੂਪਨਗਰ ਸ਼ਹਿਰ ਦਾ ਗੰਦ ਕੱਢ ਕੇ ਹੁਣ ਆਹ ਲਿਆ ਕੇ ਉਰੇ ਗੇਰਿਆ ਜਾ ਰਿਹਾ ਹੈ। ਸਾਹਮਣੇ ਬ੍ਰਹਮ ਗਿਆਨੀ ਨਿਵਾਸ ਆਸ਼ਰਮ ਹੈ ਜੀ, ਭੂਰੀ ਵਾਲੇ ਸੰਤਾਂ ਦੀ। ਤੇ ਇਹ ਗੰਦਗੀ ਦੀ ਇਜਾਜ਼ਤ ਉਰੇ ਗੇਰਨ ਦੀ ਕਿਹਨੇ ਦਿੱਤੀ ਤੇ ਕਿਸ ਵਾਸਤੇ ਦਿੱਤੀ ਹੈ? ਇੱਕ JCB ਖੜ੍ਹੀ ਹੈ, ਦੋ ਟਰੈਕਟਰ ਹੈ। ਆਪਾਂ ਵੀਰਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਰਾਂ ਨੂੰ ਪੁੱਛਦੇ ਹਾਂ, ਟਰੈਕਟਰ ਵਾਲਿਆਂ ਨੂੰ, ਵੀ ਉਰੇ ਇਜਾਜ਼ਤ ਕਿਹਦੀ ਦਿੱਤੀ ਹੈ। ਬਾਈ ਜੀ, ਉਰੇ ਗੰਦ ਸਾਰੇ ਸ਼ਹਿਰ ਦਾ ਆਉਣਾ ਹੈ ਕਿ ਕਿਸੇ ਇੱਕ ਜਗ੍ਹਾ ਦਾ ਗਿਰ ਕੇ ਉਰੇ ਆਉਣਾ?
ਪਤਾ ਨਹੀਂ ਸਰ ਜੀ, ਉਹਨਾਂ ਨੂੰ ਪਤਾ।
ਬਾਈ ਜੀ ਨੂੰ?
ਹਾਂ ਜੀ, ਉਹਨਾਂ ਨੂੰ ਪਤਾ।
ਠੀਕ ਹੈ, ਵੈਸੇ ਆਪਣੀਆਂ ਇਹ ਕਮੇਟੀ ਦੀਆਂ ਟਰਾਲੀਆਂ, ਟਰੈਕਟਰ ਹੈ?
ਹਾਂ, ਕਮੇਟੀ ਦਾ ਜੀ।
ਠੀਕ ਹੈ ਜੀ।
ਹਾਂ, ਉੱਥੇ ਹੀ ਆ।
ਇਹ ਗੰਦ ਗੇਰਿਆ ਜਾ ਰਿਹਾ ਹੈ। ਇਹ ਆਪਣੀ ਰੂਪਨਗਰ ਨਗਰ ਕੌਂਸਲ ਦੇ ਟਰੈਕਟਰ ਔਰ ਟਰਾਲੀ ਹੈ ਜੀ, ਇਹ ਆਈ ਹੈ ਤੇ ਉਰੇ ਜਿਹੜਾ ਇਹ ਗੰਦ ਗੇਰਿਆ ਜਾ ਰਿਹਾ ਹੈ, ਉਹਦੇ ਬਾਬਤ ਪੁੱਛਣ ਆਏ। ਵੀਰ ਜੀ, ਤੁਸੀਂ ਦੱਸ ਸਕਦੇ ਆ ਇਹ ਗੰਦ? ਸੋ JCB ਵਾਲਾ ਵੀਰ ਇਨਕਾਰ ਕਰ ਰਿਹਾ ਔਰ ਲੈ ਕੇ ਜਾ ਰਿਹਾ ਹੈ JCB, ਵੀ ਕਿੱਥੋਂ ਆਏ ਹੈ ਤੇ ਕਿੱਥੇ ਗੰਦ ਗੇਰਨਾ ਹੈ। ਸੋ ਅਸੀਂ ਆਪਣੇ ਹਲਕੇ ਦੇ MLA Shri Dinesh Chadha ਜੀ ਨੂੰ ਬੇਨਤੀ ਕਰਦੇ ਹਾਂ ਕਿ ਸ਼ਹਿਰ ਦਾ ਗੰਦ ਲਿਆ ਕੇ ਪਿੰਡਾਂ ਵਿੱਚ ਗੰਦ ਨਾ ਪਾਇਆ ਜਾਵੇ। ਔਰ ਇਹ ਗੰਦ ਨੂੰ ਇੱਥੇ ਵੀ ਲੋਕ ਵੱਸਦੇ ਐ, ਆਹ ਘਰਾਂ ਦੇ ਲੋਕ ਐ, ਆਹ ਕਮਲੀ ਵਾਲੇ ਸੰਤਾਂ ਦਾ ਡੇਰਾ ਹੈਗਾ। ਹਾਂ, ਉਰੇ ਲੋਕ ਵੱਸਦੇ ਐ, ਇਹਨਾਂ ਦੇ ਘਰਾਂ ਦੇ ਮੂਹਰੇ ਗੰਦਗੀ ਲਿਆ ਕੇ ਗੇਰੀ ਜਾ ਰਹੀ ਹੈ। ਸੋ ਅਸੀਂ ਨਗਰ ਕੌਂਸਲ ਦੇ ਪ੍ਰਧਾਨ ਤਾਂ ਹੁਣ ਇਹਨਾਂ ਨੇ ਉਤਾਰਤੇ ਹੈ, ਤੋਂ ਜਿਹੜਾ ਵੀ ਨਗਰ ਕੌਂਸਲ ਦਾ MC ਹੈ ਇਸ ਹਲਕੇ ਦਾ, ਉਹਨੂੰ ਬੇਨਤੀ ਕਰਦੇ ਹਾਂ ਕਿ ਇਸ ਗੱਲ ਵੱਲ ਧਿਆਨ ਦੇਣ, ਲੋਕਾਂ ਦੇ ਘਰਾਂ ਦੇ ਮੂਹਰੇ ਕਬਾੜ ਨਾ ਗੇਰਿਆ ਜਾਵੇ। ਸੋ ਇਹ ਸਾਡੇ ਵੱਲੋਂ ਚੇਤਾਵਨੀ ਹੈ ਰੋਪੜ ਨਗਰ ਕੌਂਸਲ ਦੇ ਅਫਸਰਾਂ ਨੂੰ, ਨਗਰ ਕੌਂਸਲ ਨੂੰ, ਨਗਰ ਕੌਂਸਲ ਦੇ ਐਮਸੀਆਂ ਨੂੰ, ਸੰਬੰਧਿਤ ਐਮਸੀਆਂ ਨੂੰ, MLA ਸਾਹਿਬ ਨੂੰ ਕਿ ਇਹ ਗੰਦਗੀ ਉਰੇ ਨਾ ਗੇਰੀ ਜਾਵੇ।
ਤਾਂ ਤੀ ਇੱਥੇ ਨਾ ਇਹ।